ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ। ਇਹ ਪਿੰਡ ਆ ਮਿੱਤਰੋ ਜ਼ਿਲ੍ਹੇ ਮੋਗੇ ਦਾ, ਮਾਲਾ ਕਲਾਂ ਮਾਲਾ ਖੁਰਦ ਦੇ ਆਪਸ ਦੇ ਵਿੱਚ ਗਵੰਡੀ ਪਿੰਡ ਆ। ਛੋਟੇ ਮਾਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਪਹਿਲਾ ਸੂਆ ਤੁਹਾਨੂੰ ਝੋਟੀ ਦੀ ਵੀਡੀਓ ਦਿਖਾਉਣ ਲੱਗਾ ਵਾਂ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆਪਾਂ ਭਰਾ ਨਾਲ ਕਰ ਲੈਂਦੇ ਆ। ਵੀਰੇ ਨੇੜੇ ਆ ਜਾਓ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਇਹ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਹੋਰ ਸਿਹਤਾਂ ਠੀਕ ਠਾਕ ਆ ਭਰਾ ਦੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਵੀਰੇ, ਨਾਮ ਦੱਸ ਦੀ ਇੱਕ ਵਾਰੀ ਭਰਾ।
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ।
ਹਾਂਜੀ।
ਤੇ ਆਪਣੇ ਘਰ ਦਾ ਐਡਰੈਸ ਕੀ ਹੈ ਵੀਰੇ?
ਪਿੰਡ ਮਾਲਾ ਖੁਰਦ ਜੀ।
ਜੀ।
ਤੇ ਜੀ ਮੰਦਰ ਵੱਲ ਘਰ ਆ ਜੀ ਆਪਣਾ।
ਮੰਦਿਰ ਦੇ ਕੋਲੇ ਘਰ ਆ ਆਪਣਾ ਹੈ।
ਹਾਂਜੀ।
ਠੀਕ ਆ ਵੱਡੇ ਬਾਈ, ਆਪਣਾ ਨਾਮ ਸੁਖਚੈਨ ਸਿੰਘ ਹੈ, ਸਨ ਆਫ ਬਾਈ ਤਰਸੇਮ ਸਿੰਘ।
ਹਾਂਜੀ, ਤਰਸੇਮ ਸਿੰਘ ਜੀ।
ਸੁਖਚੈਨ ਬਾਈ, ਫਿਰ ਝੋਟੀ ਘਰੇ ਤਿਆਰ ਕੀਤੀ ਪਹਿਲਾਂ ਨਹੀਂ, ਕੱਟੀ ਲਈ ਸੀ ਹੈ?
ਹਾਂਜੀ ਹਾਂਜੀ, ਪਹਿਲਾਂ ਜੀ। ਹਾਂਜੀ, ਕੱਟੀ ਲਈ ਸੀਗੀ।
ਠੀਕ ਆ ਬਾਈ, ਠੀਕ ਆ। ਤੇ ਵੀਰੇ ਹੁਣ ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ,
ਇਹਦੇ ਜੀ 6-7 ਦਿਨ ਪਏ ਆ ਜੀ, 7 ਦਿਨ।
ਦਿਨ ਪੂਰੇ ਹੋਣ ਦੇ ਵਿੱਚ?
ਹਾਂਜੀ।
ਠੀਕ ਆ ਬਾਈ, ਤੇ ਫਿਰ ਤਾਂ ਮੰਨ ਲਾ ਵੀ ਵਧੀਆ ਨਿਖਰ ਜੂਗੀ ਤਿਆਰ ਹੁੰਦੇ ਆ ਤੀਕ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਫਿਰ ਵੇਚਣੀ ਆ ਵੱਡੇ ਭਾਈ?
ਹਾਂਜੀ ਹਾਂਜੀ, ਵੇਚਣੀ ਹੈ ਜੀ।
ਠੀਕ ਆ ਵੀਰੇ, ਤੇ ਕੀ ਰੇਟ ਰੂਟ ਤੈਅ ਕੀਤਾ ਇਹਦਾ ਬਾਈ
ਰੇਟ ਕੋਈ ਨਹੀਂ, ਦੱਸ ਦਿਆਂਗੇ ਜੀ।
ਫੋਨ ਤੇ ਉੱਤੇ?
ਹਾਂਜੀ, ਫੋਨ ਦੇ ਉੱਤੇ ਦੱਸ ਦਿਆਂਗੇ।
ਠੀਕ ਆ ਵੀਰੇ, ਤੇ ਜੇ ਤਾਂ ਨਿਬੇੜ ਦੇ ਕੰਮ ਫਿਰ ਵਧੀਆ ਹੋ ਜੇ, ਮੈਂ ਤਾਂ ਨਾ ਜਦੋਂ ਵੇਚਣੀ ਆ ਆਪਾਂ ਮੁੱਲ ਤਾਂ ਕਰਨਾ ਹੀ ਪੈਣਾ ਆਪਾਂ ਨੂੰ।
ਠੀਕ।
ਹਾਂ, ਰੋਕੀ ਦੀ ਵੀਡੀਓ ਰੋਕ ਲੈ ਵੀਰੇ, ਫਿਰ ਰੇਟ ਦਾ ਆਪਾਂ ਕੀ ਤੈਅ ਕਰਾਂਗੇ?
ਇੱਕ ਵੀਹ ਜੀ।
1,20,000 ਰੁਪਇਆ ਡਿਮਾਂਡ ਆ, ਮਾਨਤਾਨ ਕਰ ਦਿਆਂਗੇ ਇਹਦੇ ਵਿੱਚ ਥੋੜਾ ਬਹੁਤ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਜ਼ਰੂਰ ਜੀ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ। ਲੈ ਮਿੱਤਰੋ, ਮੱਥੇ ਦੇ ਉੱਤੇ ਚਾਰ ਕੁ ਵਾਲ ਚਿੱਟੇ ਆ, ਬਾਕੀ ਝੋਟੀ ਸਿੰਗਾਂ ਸੁੰਗਾਂ ਦੀ ਪੱਧਰੀ ਸਮੱਧਰੀ ਆ ਸਾਰੀ। ਬਾਈ ਸਾਈਡ ਤੇ ਹੋ ਜਾਓ ਮਾੜਾ ਜੇ, ਬਰੀਕੀ ਸਾਰੀ ਝੋਟੀ ਦੇ ਵਿੱਚ ਚੰਗੀ ਆ। ਲੈ ਜੀ ਵੀਰੇ ਹੁਣ ਪਰ ਕੁਆਲਿਟੀ ਆ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਕਰਮਾਂ ਵਾਲੀ ਦੇ ਵਿੱਚ ਲੇਵਾ ਭਾਂਡਾ ਸੋਹਣਾ ਤਿਆਰ ਕਰੂਗੀ। ਇੱਕ ਥਣ ਦੀ ਫੋਟ ਜ਼ਰੂਰ ਹੈਗੀ ਆ ਨਾਲ ਥੋੜੀ ਜਿਹੀ ਬੇਮ ਲਿਆ ਵੀਰੇ ਜਿਹੜੀ, ਬਾਕੀ ਬਈ ਝੋਟੀ ਲੇਵਾ ਸੋਹਣਾ ਤਿਆਰ ਕਰੂਗੀ, ਸੋਹਣਾ ਲਾਊਗੀ, ਸੋਹਣਾ ਹੀ ਦੁੱਧ ਦਊਗੀ। 10-11 ਕਿਲੋ ਦੁੱਧ ਤੋਂ ਵਾਂਝੀ ਨਹੀਂ ਜਾਂਦੀ, ਟੌਰਾਂ ਨਾਲ ਦੇ ਦੂਗੀ। ਲੈ ਪੁੱਤ, ਜਿਹੜੀ ਫੋਟ ਆ ਥਣ ਦੇ ਨਾਲ ਜੇ ਕਰਕੇ ਉਹ ਜ਼ਰੂਰ ਵਿਖਾ ਦਈਏ ਆਪਾਂ ਇੱਕ ਵਾਰੀ, ਤੇ ਫਿਰ ਆਪਾਂ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ, ਉਸ ਗੱਲਬਾਤ ਕਰ ਲਿਓ। 2 ਮਿੰਟ ਵੀਰੇ, ਉਸ ਨੰਬਰ ਤੇ ਗੱਲਬਾਤ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਉੱਤੇ ਲੱਗਾ ਹੋਇਆ। ਪਿੰਡ ਮਾਲਾ ਖੁਰਦ, ਜ਼ਿਲ੍ਹਾ ਮੋਗੇ ਦੇ ਵਿੱਚੋਂ ਵੀਡੀਓ ਦਿਖਾਈ ਹੈ। ਧੰਨਵਾਦ, ਸ਼ੁਕਰੀਆ।